Aklia Post ਨਾਲ ਜੁੜੇ ਹੋਏ ਸਾਰੇ ਹੀ ਵੀਰਾਂ ਭੈਣਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੋ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਇਹ ਪਿੰਡ ਖੋਖਰ ਕਲਾਂ, ਜ਼ਿਲ੍ਹਾ ਮਾਨਸਾ ਦੇ ਇੱਕ ਗਰੀਬ ਪਰਿਵਾਰ ਦੀ ਹੈ। ਤੁਸੀਂ ਵੇਖ ਸਕਦੇ ਹੋ ਮਕਾਨ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਹਾਲਾਤ ਤੁਸੀਂ ਵੇਖ ਹੀ ਚੁੱਕੇ ਹੋ। ਤੁਹਾਨੂੰ ਅੰਦਰ ਵਿਖਾਉਂਦੇ ਹਾਂ। ਇਹ ਬਾਥਰੂਮ ਜਾਂ ਇੱਕ ਆਪਾਂ ਨਹਾਉਣ ਵਾਲਾ, ਇਸ਼ਨਾਨ ਕਰਨ ਵਾਲਾ ਜੋ ਬਾਥਰੂਮ ਹੈਗਾ। ਵੇਖੋ ਹਾਲਾਤ ਕੀ ਨੇ ਪਰਿਵਾਰ ਦੇ। ਉੱਪਰੋਂ ਘਾਹ ਫੂਸ ਤੇ ਫੱਟੀਆਂ ਦਾ ਜਿਹੜਾ ਇਹ ਛੱਤ ਬਣਾ ਰੱਖੀ ਹੈ, ਪਰ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ। ਜੋ ਵੀ ਤੁਸੀਂ ਇਹ ਮਕਾਨ ਬਣਦਾ ਵੇਖ ਰਹੇ ਹੋ, ਇਹ ਤੀਹ ਹਜ਼ਾਰ ਰੁਪਏ ਲੋਨ ਲੈ ਕੇ ਸ਼ੁਰੂ ਕੀਤਾ ਭ- ਭੈਣ ਨੇ, ਪਰ ਘਾਟ ਇੰਨੀ ਹੈਗੀ ਹੈ ਕਿ ਮਕਾਨ ਦੇ ਉੱਪਰ ਖਰਚਾ ਜ਼ਿਆਦਾ ਆ ਜਾਣਾ, ਪੈਸੇ ਜ਼ਿਆਦਾ ਚਾਹੀਦੇ ਨੇ, ਪਰ ਤੀਹ ਹਜ਼ਾਰ ਰੁਪਏ ਨਾਲ ਕੁਛ ਨਹੀਂ ਬਣਦਾ। ਸ਼ੁਰੂ ਕਰ ਲਿਆ। ਭੈਣ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਵੇਖ ਸਕਦੇ ਹੋ ਕੰਮ ਸ਼ੁਰੂ ਕੀਤਾ ਹੋਇਆ, ਜੋ ਪੁਰਾਣੀਆਂ ਇੱਟਾਂ ਨੇ, ਰਹਿੰਦ ਖੂੰਹਦ ਰੋੜੇ ਵੀ ਲਗਾ ਰਹੇ ਨੇ, ਕਿਉਂਕਿ ਪਤਾ ਇਹਨਾਂ ਨੂੰ ਕਿ ਅਸੀਂ ਜੇ ਰੋੜੇ ਲਾਵਾਂਗੇ ਤਾਂ ਸਾਡਾ ਇਹ ਕੰਮ ਪੂਰਾ ਹੋ ਜਾਣਾ। ਪਰ ਭੈਣ ਨੇ ਬੇਨਤੀ ਕੀਤੀ, ਅਪੀਲ ਕੀਤੀ। ਤੁਹਾਡੇ ਸਾਹਮਣੇ ਇਹ ਭੈਣ ਨਜ਼ਰ ਆ ਰਹੀ ਹੈ। ਛੋਟੀ ਜਿਹੀ ਇਹਨਾਂ ਦੀ ਦੁਕਾਨ ਹੈ, ਜਿਹਦੇ ਵਿੱਚ ਇੱਕ ਆਪਾਂ ਕਹਿ ਦਈਏ ਬੱਚਿਆਂ ਦਾ ਖਾਣ ਪੀਣ ਵਾਲਾ ਹੀ ਸਮਾਨ ਹੈਗਾ, ਹੋਰ ਕੋਈ ਜ਼ਿਆਦਾ ਸਮਾਨ ਨਹੀਂ ਹੈ। ਇਹਦੇ ਨਾਲ ਤੁਹਾਨੂੰ ਪਤਾ ਕਿੰਨੇ ਕੁ ਪੈਸੇ ਬਣਨਗੇ ਜਾਂ ਕੀ ਟਾਈਮ ਪਾਸ ਹੁੰਦਾ ਹੋਊਗਾ। ਆਹ ਇੱਕ ਜਿਹੜੀ ਛੱਤ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਵੀ ਇੱਕ ਤਹਾਂ ਆਹ ਪਲੇਟਾਂ ਪਾਈਆਂ ਹੋਈਆਂ ਹਨ ਇੱਕ ਪਲਾਸਟਿਕ ਵਾਲੀਆਂ, ਜਿਹਨਾਂ ਪਰ ਤੁਹਾਨੂੰ ਨਜ਼ਰ ਆ ਰਿਹਾ। ਇੰਨੀ ਗਰਮੈਸ਼ ਦੇ ਵਿੱਚ ਹੁਣ ਪੰਤਾਲੀ ਤੋਂ ਪਾਰ ਜਿਹੜਾ ਪਾਰਾ ਹੋ ਚੁੱਕਿਆ, ਪਰ ਫਿਰ ਵੀ ਇੱਥੇ ਇਹ ਭੈਣ ਆਪਣੇ ਛੋਟੇ ਜਿਹੇ ਪਰਿਵਾਰ ਨਾਲ ਰਹਿ ਰਹੀ ਹੈ, ਕਿਉਂਕਿ ਕਮਾਉਣ ਵਾਲਾ ਕੋਈ ਵੀ ਨਹੀਂ, ਨਾ ਪਤੀ ਹੈ, ਨਾ ਕੋਈ ਬੇਟਾ ਹੈ। ਬੇਟੀਆਂ ਹਨ ਦੋ, ਜੋ ਲੋਕਾਂ ਦੇ ਘਰਾਂ ਵਿੱਚ ਥੋੜ੍ਹਾ ਮੋਟਾ ਕੰਮ ਕਰਕੇ ਆਪਣੇ ਗੁਜ਼ਾਰਾ ਚਲਾ ਰਹੇ ਹਨ। ਇਹ ਭੈਣਾਂ ਦੀ ਬੇਟੀ ਨਜ਼ਰ ਆ ਰਹੀ ਹੈ ਤੁਹਾਨੂੰ ਤੇ ਮਕਾਨ ਪਿੱਛੇ ਬਣ ਰਿਹਾ ਸੀ। ਸੰਗਤਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਸੁਣੋ ਭੈਣ ਨੇ ਕੀ ਕਿਹਾ।
ਵੀਰੇ।
ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ, ਕਿੰਨਾ ਲੋਨ ਲੈਤਾ ਸੀ?
ਤੀਹ ਹਜ਼ਾਰ ਲੈਤਾ ਵੀਰ ਜੀ।
ਤੀਹ ਹਜ਼ਾਰ ਰੁਪਏ ਨਾਲ ਬਣ ਜਾਣਾ ਲੋਨ ਇਹ?
ਨਹੀਂ ਬਣਦਾ ਜੀ।
ਫਿਰ ਬਾਈ ਕਿਵੇਂ ਕਰੋਗੇ ਬਾਕੀ?
ਬਾਕੀ ਹੁਣ ਤੁਸੀਂ ਦੱਸੋ ਵੀਰੇ, ਕੋਈ ਵੀ ਸਰਕਾਰ ਤੋਂ ਕਰਦੇ ਜਾਂ ਕੋਈ ਮਦਦ, ਕਲੱਬ ਕੋਈ ਵੀ ਕਰ ਦੇਣ ਵੀ ਸੱਤ ਪਵਾ ਦੇਣ ਸਾਡੀ।
ਨਹੀਂ, ਆਪਾਂ ਬੈੱਡ ਤਾਂ ਹੁਣ ਲਗਾ ਲਿਆ, ਠੀਕ ਹੈ ਨਾ?
ਹਾਂ, ਬੈੱਡ ਲਾ ਲਿਆ।
ਹਾਂ, ਵੀ ਤੁਹਾਡੇ ਕੋਲ ਜਿਹੜੀ ਲੱਗਦਾ ਤੁਹਾਡੇ ਜਿਹੜੇ ਦਿਲ ਦੀ ਅੰਦਰ ਹੈ ਨਾ, ਵੀ ਥੋੜ੍ਹਾ ਲੱਗਦਾ ਵੀ ਤੁਹਾਨੂੰ ਘਾਟ ਪੈਣੀ ਹੈ ਕਿਸੇ ਗੱਲ ਦੀ।
ਸਾਰੀ ਘਾਟ ਹੀ ਹੈ ਵੀਰ ਜੀ ਹਜੇ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਕਮਾਉਣ ਵਾਲਾ?
ਗੁੱਡੀਆਂ ਨੂੰ ਬਸ ਦੋ, ਇੱਕ ਮੈਂ ਆ।
ਤੇ ਬੇਟਾ ਹੈ ਨਹੀਂ?
ਨਾ ਜੀ, ਹੈ ਨਹੀਂ।
ਤੇ ਘਰ ਵਾਲੇ?
ਘਰ ਵਾਲਾ ਵੀ ਨਹੀਂ ਹੈ ਨਹੀਂ, ਪੇਕੇ ਰਹਿੰਦੇ ਆ ਆਪਦੇ ਇੱਥੇ।
ਅੱਛਾ, ਇਹ ਤੁਹਾਡਾ ਪੇਕਾ ਪਿੰਡ ਹੈ?
ਹਾਂਜੀ, ਪੇਕਾ ਪਿੰਡ ਆ।
ਤਾਂਹੀਓ ਤੁਸੀਂ ਜਿਹੜੀ ਪੁਰਾਣੀ ਇੱਟ ਕੱਢ ਕੇ ਲਗਾ ਰਹੇ ਹੋ।
ਹਾਂਜੀ, ਪੁਰਾਣੀ ਇੱਟ, ਜਿਹੜਾ ਮਕਾਨ ਸੀ ਉਹੀ ਢਾਹ ਕੇ ਉਸੇ ਤੇ ਲਾਈ ਜਾਂਦੇ ਆ ਪੁਰਾਣੀ ਇੱਟ ਹੀ।
ਲੱਗਦਾ ਜੀ ਪੁੱਛਿਆ ਜੀ ਮਿਸਤਰੀ ਨੂੰ ਕਿੰਨਾ ਖਰਚਾ ਹੋ ਜਾਣਾ?
ਮਿਸਤਰੀ ਤਾਂ ਲੱਖ ਰੁਪਈਆ ਕਹਿੰਦਾ ਵੀਰ ਜੀ।
ਪਰ ਤੀਹ ਹਜ਼ਾਰ ਰੁਪਏ ਨਾ ਬਹੁਤ, ਸੱਤਰ ਹਜ਼ਾਰ ਬਹੁਤ ਲੋੜ ਹੈ ਨਾ।
ਬਹੁਤ ਜ਼ਿਆਦੇ।
ਹੋਰ ਕਿਸੇ ਭੈਣ ਭਾਈ ਨੇ ਮਦਦ ਨਹੀਂ ਕੀਤੀ?
ਨਹੀਂ ਜੀ, ਸਰਕਾਰ ਨੇ ਵੀ ਨਹੀਂ ਕੀਤੀ। ਬਹੁਤ ਜ਼ਿਆਦਾ ਦਰਖਾਸਤਾਂ ਦਿੱਤੀਆਂ ਨੇਗੀਆਂ, ਬਹੁਤ ਜ਼ਿਆਦਾ ਕਲੱਬਾਂ ਵਾਲਿਆਂ ਨੂੰ ਕਿਹਾ, ਬਹੁਤ ਨੂੰ ਕਿਹਾ, ਕੋਈ ਛੱਡੇ ਹੀ ਨਹੀਂ ਕਸਰ ਕਿਤੇ ਮਨ।
ਕੀ ਕਹਿਣਾ ਚਾਹੋਗੇ ਕੁਛ ਨਾ, ਆਪਣੇ ਸਮਾਜ ਸੇਵੀ ਬੈਠੇ ਲੋਕ, ਸੰਗਤ ਬੈਠੀ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਅਸੀਂ ਇਹੀ ਅਪੀਲ ਕਰਦੇ ਹਾਂ ਵੀਰ ਜੀ ਵੀ ਸਾਡੇ ਛੱਤ ਪੈ ਜੇ ਮਕਾਨ ਦੀ।
ਹੋਰ ਸਾਧਨ ਕੀ ਹੈ ਕਮਾਈ ਦਾ ਆਪਣੇ ਕੋਲ?
ਕੋਈ ਨਹੀਂ ਹੈਗਾ ਗਾ ਸਾਧਨ ਤਾਂ ਮੈਨੂੰ, ਬਸ ਗੁੱਡੀਆਂ ਨੂੰ ਮਾੜਾ ਮੋਟਾ ਵੀ ਘਰ ਘੁਰ ਚ ਕੰਮ ਕਰਦੀ, ਇੱਕ ਗੁੱਡੀ ਇੱਕ ਪੜ੍ਹਦੀ ਹੈਗੀ, ਜਾਂ ਬਸ ਮੈਂ ਆਪਾ ਮਾੜਾ ਮੋਟਾ ਕੰਮ ਕਰਦੀ ਹਾਂ ਦੁਕਾਨ ਦੁਕਾਨ ਤੇ।
ਤੁਹਾਡਾ ਜਿਹੜਾ ਸਿਆ ਆਹ ਸੱਤ ਹੀ ਪਈ ਹੈ ਵੀ ਹੈ ਨਾ, ਆਪਣੇ ਪ- ਪੱਥਰ ਦੀਆਂ ਪਾਈਆਂ ਨੇ, ਗਰਮੈਸ਼ ਬਹੁਤ ਹੋਊ, ਗਰਮੀ ਪੈਂਦੀ ਬਹੁਤ।
ਗਰਮਾਇਸ਼ ਬਹੁਤ ਆ ਵੀਰ ਜੀ, ਇਹ ਵੀ ਲੋਨ ਲੈ ਕੇ ਪਾਈਆਂ ਨੇ। ਇਹ ਵੀ ਮੈਨੂੰ ਚਾਲੀ ਹਜ਼ਾਰ ਰੁਪਇਆ ਲੋਨ ਮਿਲਿਆ ਸੀ, ਉਦੋਂ ਪਾਈ ਹੈ, ਚਾਰ ਦੋ ਤਿੰਨ ਸਾਲ ਹੋ ਗਏ।
ਤੁਹਾਡਾ ਜੋਗਿੰਦਰ ਜੀ, ਆਪਾਂ ਖੋਖਰ ਕਲਾਂ ਪਹੁੰਚੇ ਸੀ, ਇੱਕ ਗਰੀਬ ਘਰ, ਹਾਲਾਤ ਦੇਖੇ ਪਰਿਵਾਰ ਦੇ। ਆਪ ਤੁਹਾਡੇ ਪਿੱਛੇ ਦ- ਅ, ਨਜ਼ਰ ਆ ਰਿਹਾ ਨਾ ਬਾਥਰੂਮ, ਛੱਤ ਵੀ ਹੈ ਨਹੀਂ। ਮਕਾਨ ਬਣਾਉਣ ਵਾਸਤੇ ਸ਼ੁਰੂ ਕੀਤਾ ਗਿਆ, ਪਰ ਪੈਸੇ ਉਹਦੇ ਬਹੁਤ ਘੱਟ ਆ, ਤੀਹ ਹਜ਼ਾਰ ਰੁਪਇਆ, ਲੱਖ ਰੁਪਇਆ ਲੱਗਣਾ, ਸੱਤਰ ਹਜ਼ਾਰ ਰੁਪਏ ਦਾ। ਕੀ ਕਹਿਣਾ ਚਾਹੋਗੇ, ਸੰਗਤ ਨੂੰ ਅਪੀਲ ਕਰੋਗੇ?
ਆਪਾਂ ਸਾਰੇ ਜਣੇ ਵੀ ਆਪਣੇ ਵੀਰ ਭਾਈ ਨੇ, ਕਲੱਬ ਵਾਲੇ ਨੇ, ਸੇਵਾਦਾਰ ਨੇ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਆਪਾਂ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੀਏ, ਕਿਉਂਕਿ ਬੋਲਣ ਦੇ ਲਈ ਸ਼ਬਦ ਨਹੀਂ ਹੈ। ਜੋ ਆਪਾਂ ਹਾਲਾਤ ਦੇਖੇ ਨੇ, ਇਹਨਾਂ ਲਈ ਬੋਲਣ ਦੀ ਸ਼ਬਦ ਨਹੀਂ ਹੈਗੀ। ਰੋ ਹਾਂ, ਪਰਿਵਾਰ ਦੇ ਵਿੱਚ ਉਹਦਾ ਬਸ ਮਾਤਾ ਜੀ ਨੇ ਆਪ, ਇਹਨਾਂ ਦੋ ਬੇਟੀਆਂ ਨੇ, ਪਿੱਛੇ ਅੱਗੇ ਪਿੱਛੇ ਕੋਈ ਨਹੀਂ ਹੈ, ਮਰਦ ਕੋਈ ਨਹੀਂ ਹੈ ਘਰ ਦੇ ਵਿੱਚ, ਮਤਲਬ ਕਿ ਕਿਉਂਕਿ ਹਾਂਜੀ
ਘਰ ਦੇ ਵਿੱਚ ਕੌਣ ਕੌਣ ਹੈਗੇ ਪਰਿਵਾਰ 'ਚ ਕਮਾਉਣ ਵਾਲਾ ਕੋਈ ਕਹਿੰਦੇ ਸਾਧਨ? ਜੋਗਿੰਦਰ ਜੀ, ਆਪਾਂ ਗੱਲ ਕਰ ਲਈਏ, ਛੱਤ ਵੀ ਹੈ ਨਹੀਂ, ਘਰੇ ਜਵਾਨ ਬੇਟੀਆਂ ਨੇ, ਬਹੁਤ ਮਨ ਮਨ ਤੇ ਬੋਝ ਹੁੰਦਾ ਨਾ।
ਹਾਂਜੀ ਹਾਂ, ਇਹ ਚੀਜ਼ਾਂ ਦੇਖ ਕੇ ਰੋਣਾ ਆਉਂਦਾ ਹੈ ਕਿ ਘਰ ਦੇ ਵਿੱਚ ਮਰਦ ਦਾ ਹੋਣਾ ਬਹੁਤ ਜ਼ਰੂਰੀ ਹੈ।
ਕੀ ਕਹਿਣਾ?
ਘਰ ਦੇ ਵਿੱਚ ਇਕੱਲੇ ਲੇਡੀਜ਼ ਨੇ, ਇੱਕ ਮਾਤਾ ਜਾਂ ਉਹਦੀ ਦੋ ਬੇਟੀਆਂ ਨੇ। ਇਹ ਇਹ ਆਪਾਂ ਹੀ ਦੇਖ ਸਕਦੇ ਹਾਂ ਵੀ ਇੱਕ ਲੇਡੀਜ਼ ਲਈ ਇੰਨੀ ਜ਼ਿੰਮੇਵਾਰੀ ਲੈਣੀ ਕਿੰਨੀ ਮੁਸ਼ਕਿਲ ਹੈ।
ਬਹੁਤ। ਜੇ ਆਪਾਂ ਗੱਲ ਕਰ ਲਈਏ, ਆਪਾਂ ਛੋਟੀ ਦੁਕਾਨ ਹੈ ਨਾ, ਮਤਲਬ ਕਿ ਉਹਦਾ ਘਰ ਦਾ ਗੁਜ਼ਾਰਾ ਹੀ ਹੁੰਦਾ ਨਾ।
ਹਾਂਜੀ
ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦਾ ਹੈ, ਦੁੱਧ ਵੀ ਬਹੁਤ ਮਹਿੰਗਾ ਹੋ ਗਿਆ, ਹੋਰ ਵੀ ਸਮਾਨ ਮਹਿੰਗਾ ਹੋ ਗਿਆ, ਪਰ ਫਿਰ ਵੀ ਮਕਾਨ ਬਣਾਉਣ ਵਾਸਤੇ ਨਾ ਉਪਰਾਲਾ ਕਰ ਰਹੇ ਨੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ,
ਸੰਗਤਾਂ ਨੂੰ ਲੋੜ ਹੈ ਵੀ ਵੱਧ ਤੋਂ ਵੱਧ ਇਹ ਪਰਿਵਾਰਾਂ ਦੀ ਮਦਦ ਕਰਨਾ,
ਐਸੇ ਪਰਿਵਾਰਾਂ ਦੀ ਤਾਂ ਲੋੜ ਹੈ ਵੀ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਘਰ ਦੇ ਉੱਪਰ ਆਪਣੇ ਸਿਰ ਸਿਰ ਦੇ ਉੱਪਰ ਛੱਤ ਦਾ ਹੋਣਾ ਬਹੁਤ ਜ਼ਰੂਰੀ ਹੈ। ਘਰ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਨੇ। ਬਸ ਇੱਕ ਆਹ ਸਾਰੇ ਕਲੱਬਾਂ ਨੂੰ ਜਾਂ ਆਪਣੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਨੂੰ ਆਪਾਂ ਇਹ ਅਪੀਲ ਕਰਦੇ ਹਾਂ ਕਿ ਵੀ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੀਏ, ਕਿ ਮਾਤਾ ਨੂੰ ਹੁਣ ਆਪਾਂ ਨੂੰ ਇਹਨਾਂ ਨੂੰ ਸੇਵਾ ਦੀ ਬਹੁਤ ਲੋੜ ਹੈ, ਕਿਉਂਕਿ ਗਰਮੀ ਦਾ ਕਹਿਰ ਦੀ ਗਰਮੀ ਪੈ ਰਹੀ ਆ, ਚਾਦਰਾਂ ਦੇ ਨੀਚੇ ਰਹਿ ਕੇ ਟਾਈਮ ਪਾਸ ਕਰ ਰਿਹਾ ਹੈ।
ਕੀ ਅਪੀਲ ਕਰੋਗੇ ਸੰਸਥਾ ਨੂੰ ਜਾਂ ਕੋਈ ਹੋਰ ਸਮਾਜ ਸੇਵੀ?
ਹੋਰ ਕੋਈ ਸਾਧਨ ਨਹੀਂ ਹੈ ਰਹਿਣ ਦਾ ਨਾ ਕੋਈ ਕੋਈ ਘਰ ਨਹੀਂ, ਕੋਈ ਹੋਰ ਨਹੀਂ, ਇੱਥੇ ਹੀ ਰਹਿ ਕੇ ਸਾਰਾ ਪਰਿਵਾਰ ਆਪਣਾ ਟਾਈਮ ਪਾਸ ਕਰ ਰਿਹਾ। ਪਿੱਛੇ ਆਪਣੇ ਬਾਥਰੂਮ ਨੇ, ਕੋਈ ਨਾ ਨਹਾਉਣ ਦਾ ਜਾਂ ਕੋਈ ਹੋਰ ਕੋਈ ਨਾ ਪ੍ਰਬੰਧ ਨਹੀਂ ਹੈ। ਪਰਿਵਾਰ ਨੂੰ ਬਹੁਤ ਲੋੜ ਹੈ ਮਦਦ ਦੀ। ਸਾਰਿਆਂ ਨੂੰ ਆਪਾਂ ਹੱਥ ਬੇਨਤੀ ਕੀ ਬੇਨਤੀ ਕਰਦੇ ਹਾਂ ਕਿ ਵੀ ਸਾਰੇ ਜਿੰਨਾ ਵੀ ਹੋਵੇ ਤਿਲ ਫੁੱਲ, ਹਾਂ, ਕਿਉਂਕਿ ਬੂੰਦ ਬੂੰਦ ਦੇ ਨਾਲ ਘੜਾ ਭਰ ਜਾਂਦਾ।
ਜਿੰਨਾ ਵੀ ਥੋੜ੍ਹਾ ਥੋੜ੍ਹਾ ਸਹਿਯੋਗ ਕਰਨ।
ਜੇ ਆਪਾਂ ਰੁਪਈਆ ਰੁਪਈਆ ਵੀ ਇਕੱਠਾ ਕਰੀਏ ਤਾਂ ਬਹੁਤ ਕੁਛ ਹੋ ਜਾਂਦਾ ਜੀ। ਪਰਿਵਾਰ ਨੂੰ ਲੋੜ ਹੈ, ਕਿਉਂਕਿ ਪਿੱਛੇ ਕਮਰਾ ਪਾ ਰਹੇ ਹੈ, ਦੋ ਤਿੰਨ ਦਿਨਾਂ ਨੂੰ ਛੱਤ ਪੈਣੀ ਹੈ। ਸੋ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਆਪਾਂ, ਤਾਂ ਜੋ ਇਹਨਾਂ ਦੇ ਸਿਰ 'ਤੇ ਵੀ ਛੱਤ ਦੀ ਛਾਂ ਆ ਜੇ ਅਤੇ ਪਰਿਵਾਰ ਆਪਣੇ ਕਮਰੇ 'ਚ ਬਹਿੰਦਾ ਹੋ ਜੇ।